Hello today Punjab weather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲਬਾਤ ਕਰਨ ਜਾ ਰਹੇ ਹਾਂ 16 ਮਈ ਪੰਜਾਬ ਦੇ ਮੌਸਮ ਦੇ ਬਾਰੇ। ਅੱਜ ਰਾਤ ਦਾ ਮੌਸਮ ਕਿਸ ਤਰ੍ਹਾਂ ਦਾ ਬਣਿਆ ਰਹੇਗਾ? ਤਾਂ ਜਿਵੇਂ ਕਿ ਫਿਲਹਾਲ ਆਪਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਜਿਹੜੀਆਂ ਦੇਖ ਸਕਦੇ ਹਾਂ, ਇੰਨੀ ਕੁ ਬੱਦਲਵਾਈ ਪੰਜਾਬ ਦੇ ਹੇਠਲੇ ਜ਼ਿਲ੍ਹਿਆਂ ਵਿੱਚੋਂ ਨਿਕਲੇਗੀ, ਜਿਵੇਂ ਕਿ ਖੰਨਾ, ਪਟਿਆਲਾ, ਨਾਭਾ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਇਹ ਬੱਦਲਵਾਈ ਨਿਕਲੇਗੀ। ਫਿਲਹਾਲ ਕੋਈ ਭਾਰੀ ਮੀਂਹ ਦੇ ਹਾਲਾਤ ਪੰਜਾਬ ਵਿੱਚ ਇਸ ਸਮੇਂ ਨਹੀਂ ਬਣੇ ਹੋਏ। ਇਹ ਬੱਦਲਵਾਈ ਜਿਹੜੀ ਹੈ ਜਲਦੀ ਪੰਜਾਬ ਵਿੱਚੋਂ ਸਾਫ਼ ਹੋ ਜਾਵੇਗੀ। ਅਤੇ ਗੱਲ ਕੀਤੀ ਜਾਵੇ ਆਉਣ ਵਾਲੇ ਦਿਨਾਂ ਤੱਕ ਟੈਂਪਰੇਚਰ ਕਿਸ ਤਰ੍ਹਾਂ ਜਾ ਰਹੇ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ 42 ਡਿਗਰੀ ਟੈਂਪਰੇਚਰ ਫਿਲਹਾਲ 3 ਡਿਗਰੀਆਂ ਤੱਕ ਜਿਹੜਾ ਬਣਿਆ ਰਹੇਗਾ ਪੰਜਾਬ ਵਿੱਚ, ਅਤੇ ਉਸ ਤੋਂ ਬਾਅਦ ਆਪਾਂ ਨੂੰ 3-4 ਡਿਗਰੀ ਦੀ ਗਿਰਾਵਟ ਜਿਹੜੀ ਆ ਮੌਸਮ ਦੇ ਵਿੱਚ ਦੇਖਣ ਨੂੰ ਮਿਲੇਗੀ। 25 ਮਈ ਤੱਕ ਟੈਂਪਰੇਚਰ ਜਿਹੜਾ ਲਗਭਗ 36 ਡਿਗਰੀ ਤੱਕ ਪਹੁੰਚ ਜਾਵੇਗਾ। ਉਦੋਂ ਤੱਕ ਆਪਾਂ ਨੂੰ ਪੰਜਾਬ ਗਰਮੀ ਜਿਹੜੀ ਆ ਘਟਦੀ ਘਟਦੀ ਹੋਈ ਦੇਖਣ ਨੂੰ ਮਿਲੇਗੀ। ਫਿਲਹਾਲ ਗਰਮੀ ਕਾਫੀ ਤੇਜ਼ ਜਿਹੜੀ ਪੰਜਾਬ ਉੱਤੇ ਪੈ ਰਹੀ ਆ। 23 ਮਈ ਨੂੰ ਪੰਜਾਬ ਦੇ ਵਿੱਚ ਲਗਭਗ 30% ਮੀਂਹ ਪੈਣ ਦੇ ਆਸਾਰ ਜਿਹੜੇ ਨੇ ਬਣੇ ਹੋਏ ਨੇ। ਫਿਲਹਾਲ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ।